ਆਮ ਆਦਮੀ ਪਾਰਟੀ ਨਾਲ ਤਾਂ ਉਹ ਹੋਈ ਜਿਹੜੀ ਕਹਾਵਤ ਕਈ ਵਾਰੀ ਪਿੰਡਾਂ ਦੇ ਬਜ਼ੁਰਗ ਸੁਣਾਉਂਦੇ ਆ ਕਿ ਛਿੱਤਰ ਵੀ ਖਾਦੇ ਤੇ ਗੰਢੇ ਵੀ ਖਾਦੇ। ਸੋ ਇਸ ਪਾਲਿਸੀ ਦਾ ਅਸੀਂ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਲੋਕ ਇਹ ਪਾਲਿਸੀ ਚਾਹੁੰਦੇ ਨਹੀਂ, ਵਿਦਆਊਟ ਐਨੀ ਡਿਮਾਂਡ ਤੁਸੀਂ ਇਹ ਪਾਲਿਸੀ ਲੈ ਕੇ ਆਏ। ਜਿਸ ਪਾਲਿਸੀ ਦਾ ਮੋਟਿਵ ਡਿਵੈਲਪਮੈਂਟ ਨਹੀਂ ਹੈ, ਜਿਸ ਪਾਲਿਸੀ ਦਾ ਮੋਟਿਵ ਕਿਸੇ ਵਿਅਕਤੀ, ਆਮ ਵਿਅਕਤੀ ਨੂੰ ਘਰ ਦੇਣਾ ਨਹੀਂ ਹੈ, ਕੇਵਲ ਮੋਟਿਵ ਇਹ ਸੀਗਾ ਕਿ ਪੈਸਾ ਇਕੱਠਾ ਕਰਨਾ ਔਰ ਇੱਕ ਤਾਂ ਖਜ਼ਾਨਾ ਭਰਨਾ, ਇੱਕ ਅੰਡਰ ਦਾ ਟੇਬਲ ਸਮਾਨ ਇਕੱਠਾ ਕਰਨਾ। ਇਹ ਦੋਵੇਂ ਜਿਹੜੇ ਮੋਟਿਵ ਸੀ ਉਹਨਾਂ ਦੇ ਫਲਾਪ ਮੋਟਿਵ ਸੀ, ਕਿਉਂਕਿ ਕੋਈ ਵੀ ਪਾਲਿਸੀ ਜਿਹੜੀ ਹੈ ਉਹ ਮੋਟਿਵ ਤੋਂ ਬਿਨਾ ਥਰੂ ਨਹੀਂ ਹੁੰਦੀ। ਸੋ ਇਸ ਕਰਕੇ ਕਿਸਾਨਾਂ ਦਾ ਗੁੱਸਾ ਦੇਖਦੇ ਹੋਏ ਕਿ ਇਹਨਾਂ ਨੇ ਵੜਨ ਨਹੀਂ ਦੇਣਾ, ਇਹ ਪਾਲਿਸੀ ਵਾਪਸ ਲਈ। ਅਨਦਰ ਥਿੰਗ, ਇਸ ਵਾਪਸ ਲੈਣ ਦਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਫਾਇਦਾ ਨਹੀਂ। ਪੁੱਛੋ ਕਿਉਂ? ਇਹ ਤਿੰਨ ਕਾਲੇ ਕਾਨੂੰਨ ਸਸਪੈਂਡ ਕੀਤੇ ਸੀ ਜਿਹੜੇ ਫਾਰਮਸ ਲਾਜ਼ ਲੈ ਕੇ ਆਇਆ ਸੀ ਨਰਿੰਦਰ ਮੋਦੀ ਜੀ, ਤੇ ਜਿਹਦੇ ਵਿੱਚ ਅਕਾਲੀ ਦਲ ਦੀ ਸਹਿਮਤੀ ਸੀ ਤੇ ਹਰਸਿਮਰਤ ਨੇ ਸਾਈਨ ਕੀਤੇ ਸਨ। ਆਫਟਰ that Harsimrat Kaur Badal ਨੇ ਕਾਫੀ ਦੇਰ ਕਨਵਿੰਸ ਕੀਤਾ ਅਕਾਲੀ ਦਲ ਨੇ ਕਿ this policy is a betterment of farmer, ਇਹ ਜਿਹੜੇ ਲਾਜ਼ ਨੇ। ਤੇ ਉਸ ਤੋਂ ਬਾਅਦ ਧਰਨਾ ਲਾਇਆ, ਧਰਨਾ ਜਦੋਂ ਲਾਇਆ ਤਾਂ ਫਿਰ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਟਿਲ ਟੁਡੇ ਬੀਜੇਪੀ ਨੂੰ ਤੇ ਅਕਾਲੀ ਦਲ ਨੂੰ ਇਸ ਗੱਲ ਲਈ ਪੰਜਾਬ ਦੇ ਕਿਸਾਨਾਂ ਨੇ ਮਾਫ ਨਹੀਂ ਕੀਤਾ। ਰੀਜ਼ਨ, ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਦੇ ਮਨ ਦੇ ਵਿੱਚ ਛੁਪਿਆ ਹੋਇਆ ਜਿਹੜਾ ਜਲਾਦ ਹੈਗਾ ਉਹ ਕਿਸਾਨ ਵਿਰੋਧੀ ਹੈਗਾ। ਸੋ ਇਸ ਕਰਕੇ ਹੁਣ ਡੀਨੋਟੀਫਾਈ ਕਰ ਲਓ, ਇਹਨੂੰ ਨਾ ਕਰੋ, ਇਹਨੂੰ ਬੰਦ ਕਰ ਦਿਓ। ਇਹ ਲੋਕਾਂ ਨੇ ਮਾਫ ਨਹੀਂ ਕਰਨਾ ਕਿ ਜਦੋਂ ਇੱਕ ਆਮ ਕਿਸਾਨ ਦੇ ਪੁੱਤ ਨੂੰ ਮੌਕਾ ਮਿਲਿਆ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਹੋਰਾਂ ਨੂੰ, ਹੀ ਵਾਸ ਅ ਆਮ ਕਿਸਾਨ ਦੇ ਪੁੱਤ ਨੇ, ਉਦੋਂ ਉਹਨਾਂ ਦੀ ਨੱਕ ਦੇ ਥੱਲੇ ਕਿਸਾਨ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ। ਬੇਸ਼ੱਕ ਇਹ ਸਾਜ਼ਿਸ਼ ਸਿਰੇ ਨਹੀਂ ਚੜ ਸਕੀ ਲੋਕਾਂ ਦਾ ਗੁੱਸਾ ਵੇਖ ਕੇ, ਲੇਕਿਨ ਸਾਜ਼ਿਸ਼ ਰਚੀ ਗਈ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੀ ਕਾਂਗਰਸ ਦੇ ਉਹਨਾਂ ਵਰਕਰਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਇਹ ਸਾਡੀ ਤੇ ਪੰਜਾਬ ਦੇ ਕਿਸਾਨਾਂ ਦੀ ਜਿੱਤ ਹੋਈ।
ਜਿਹੜੀ ਹੈ ਉਹ ਪੂਰੀ ਸੁਰੱਖਿਆ ਸਾਂਭਣ ਜਾ ਰਹੀ ਹੈ। ਇਕੱਤੀ ਅਗਸਤ ਤੋਂ ਪੰਜਾਬ ਪੁਲਿਸ ਦੀ ਜਿਹੜੀ ਤੈਨਾਤੀ ਸੀ, ਉਸ ਨੂੰ ਹਟਾ ਦਿੱਤਾ ਜਾਊਗਾ।
ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ। ਇਹਦਾ ਮਤਲਬ ਸਾਡਾ ਜਿਹੜਾ ਅੱਜ ਕੱਲ੍ਹ ਜ਼ਮੀਨ ਦਾ ਕਬਜ਼ੇ ਦੀ ਗੱਲ ਹੁੰਦੀ ਹੈ, ਪੰਜਾਬ ਦੇ ਜਿਹੜੇ ਲੋਕ ਹੈ ਉਹ ਜ਼ਮੀਨ ਟਰੈਕਟਰ ਲੈ ਕੇ ਵਾਹੇ ਆਉਂਦੇ ਆ, ਕਹਿੰਦੇ ਸਾਡਾ ਕਬਜ਼ਾ ਹੋ ਗਿਆ। ਹਾਲਾਂਕਿ ਵਾਹੁਣ ਨਾਲ ਕਬਜ਼ਾ ਨਹੀਂ ਬਣਦਾ, ਪਰ ਉਹ ਕਹਿੰਦੇ ਕਿ ਸਾਡਾ ਕਬਜ਼ਾ ਹੋ ਗਿਆ, ਅਸੀਂ ਵੱਟ ਪਾਏ।
ਅੱਜ ਕਿਤੇ ਨਾ ਕਿਤੇ ਸਾਡੇ ਡੈਮਸ ਤੇ ਜੇ ਸੀਆਈਐਸਐਫ ਲੱਗਦੀ ਹੈ ਤਾਂ ਮੁਕੰਮਲ ਤੌਰ ਤੇ ਡਾਕਾ ਤਾਂ ਉਹਨਾਂ ਨੇ ਮਾਰਿਆ ਹੀ ਸੀ ਸਾਡੇ ਹੱਕ ਤੇ, ਲੇਕਿਨ ਮੁਕੰਮਲ ਤੌਰ ਤੇ ਕਿਤੇ ਨਾ ਕਿਤੇ ਉਹਨਾਂ ਦਾ ਕਬਜ਼ਾ ਵੀ ਹੋ ਜਾਣਾ। ਪਰ ਇਹਦੇ ਪਿੱਛੇ ਕਾਰਨ ਜਿਹੜੀ ਹੈ, ਫਿਰ ਮੈਂ ਉਹੀ ਕਹੂੰਗਾ, ਪੋਲੀਟੀਕਲ will ਹੈ ਜਿਹੜੀ, ਉਹ ਕਿਤੇ ਨਾ ਕਿਤੇ ਵੀਕ ਨਜ਼ਰ ਆਉਂਦੀ। ਤੁਸੀਂ ਯਾਦ ਹੋਣਾ ਜਦੋਂ ਪੰਜਾਬ ਨੂੰ ਉਹਨਾਂ ਨੇ ਕਿਹਾ ਕਿ ਹਰਿਆਣਾ ਨੂੰ ਅਸੀਂ ਵੱਖਰੀ ਵਿਧਾਨ ਸਭਾ ਦੇਣੀ, then chief minister Sahib says ਕਿ ਨਹੀਂ, ਸਾਨੂੰ ਵੀ ਇੱਕ ਵੱਖਰੀ ਵਿਧਾਨ ਸਭਾ ਦੇ ਦਿਓ ਪੰਜਾਬ ਦੇ ਲਈ, rather than saying that how dare you, ਕਿਵੇਂ ਤੁਹਾਡੀ ਇਹ ਹੋਈ ਹਿੰਮਤ ਕਿ ਤੁਸੀਂ ਪੰਜਾਬ ਦੀ ਜ਼ਮੀਨ ਹਰਿਆਣਾ ਨੂੰ ਦੇਣ ਦੀ ਗੱਲ ਕਰ ਰਹੇ ਹੋ, ਉਵੇਂ ਅੱਜ ਲੜਨਾ ਚਾਹੀਦਾ, ਰਾਦਰ then giving ਇੱਧਰ ਉੱਧਰ ਛੋਟੀ ਗੱਲ। ਤੁਸੀਂ ਉੱਥੇ ਗਏ, ਚਾਰ ਦਿਨ ਡਰਾਮਾ ਕੀਤਾ, ਉਹ ਲੀਵਰ ਨੂੰ ਇੱਧਰ ਧੱਕਤਾ, ਤੁਸੀਂ ਆਪਦੀ ਪੁਲਿਸ ਲਾਤੀ, ਤੁਹਾਡਾ ਮੰਤਰੀ ਬੈਠ ਗਿਆ, ਤੁਸੀਂ ਸੀਆਈਐਸਐਫ ਲਾ ਲਈ। ਇਹ ਤਾਂ ਜ਼ਿਆਦਾ ਖਤਰਨਾਕ ਹੈ। ਐਂਡ ਮੈਨੂੰ ਲੱਗਦਾ ਹੈ ਚੀਫ ਮਿਨਿਸਟਰ ਸਾਹਿਬ ਨੂੰ ਇਹਦੇ ਤੇ ਰੌਲਾ ਪਾਉਣਾ ਚਾਹੀਦਾ ਹੈ, ਲੜਾਈ ਲੜਨੀ ਚਾਹੀਦੀ ਹੈ। ਅਦਰਵਾਈਜ਼ ਸੀਆਈਐਸਐਫ ਜਿਹੜੀ ਹੈਗੀ ਹੈ, ਸਿਕਿਉਰਿਟੀ ਫੋਰਸਸ ਹੈਗੀਆਂ ਜਿਹੜੀਆਂ ਪੈਰਾਮਿਲਟਰੀ, ਉਹ ਜੋ ਅਮਿਤ ਸ਼ਾਹ ਕਹੇਗਾ ਉਹੀ ਹੋਏਗਾ। ਔਰ ਇੱਕ ਨਾ ਇੱਕ ਦਿਨ ਇਹ ਸੁੱਤੇ ਰਹਿ ਜਾਣਗੇ, ਜਦੋਂ ਪੰਜਾਬ ਦਾ ਜਦੋਂ ਉਹਨਾਂ ਨੂੰ ਪਾਣੀ ਚਾਹੀਦਾ ਹੋਇਆ ਕਰੂ, ਉਹ ਛੱਡ ਲਿਆ ਕਰਨਗੇ।
ਇੱਕ ਅ, ਵੜਿੰਗ ਸਾਹਿਬ, ਕੇਂਦਰ ਦੇ ਅੱਠ ਸੌ ਕਰੋੜ ਤੋਂ ਜ਼ਿਆਦਾ ਦਾ ਜਿਹੜਾ ਪ੍ਰਧਾਨ ਮੰਤਰੀ ਗ੍ਰਾਮ ਅ, ਯੋਜਨਾ ਦੇ ਤਹਿਤ ਆਉਂਦਾ ਪੈਸਾ, ਸੜਕ ਪ੍ਰੋਜੈਕਟ ਦੇ ਤਹਿਤ, ਉਹ ਰੱਦ ਕਰਤਾ ਹੈਗਾ ਅ, ਸੈਂਟਰ ਨੇ।
ਸੜਕ ਪ੍ਰੋਜੈਕਟ ਰੱਦ ਕਰ ਰੱਦ ਕਰ। ਸੈਸ਼ਨ ਦੇ ਵਿੱਚ ਤੁਸੀਂ ਇਹ ਦੋਨੋਂ ਆਵਾਜ਼ ਚੁੱਕੋਗੇ, ਇੱਕ ਤਾਂ CISF ਵਾਲੀ ਤੇ?
Sir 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 hundred percent, ਕਿਉਂ ਨਹੀਂ ਚੁੱਕਾਂਗੇ ਅਸੀਂ? ਪੰਜਾਬ ਦੇ ਸਾਨੂੰ ਇਸ ਧਰਤੀ ਨੇ ਪੈਦਾ ਕੀਤਾ। ਇਹ ਜਿਹੜਾ ਵਿਤਕਰਾ ਹੈਗਾ, ਡਿਸਕ੍ਰਿਮੀਨੇਸ਼ਨ ਹੈਗਾ, ਤੁਸੀਂ ਦੇਖਿਆ ਹੋਣਾ ਜਦੋਂ ਪਹਿਲਾ ਬਜਟ ਆਇਆ ਸੀ ਇਸ ਵਾਰੀ Government of India the, all budget to or money to those people, those governments ਜਿਹੜੀਆਂ ਉਹਨਾਂ ਨਾਲ ਅਲਾਇੰਸ ਪਾਰਟਨਰਸ ਹੈ, be it Bihar, be it Andhra, ਉਹਨਾਂ ਨੂੰ ਸਭ ਕੁਝ ਦੇਣ ਦੀ ਗੁਜ਼ਾਰਿਸ਼ ਕੀਤੀ, ਕਿਉਂਕਿ ਕੇਵਲ ਪੱਚੀ ਮੈਂਬਰ ਆਫ ਪਾਰਲੀਮੈਂਟ ਦਾ ਫਰਕ ਹੈਗਾ। ਜੇ ਉਹ ਪੱਚੀ ਮੈਂਬਰ ਆਫ ਪਾਰਲੀਮੈਂਟ ਇੱਧਰ ਉੱਧਰ ਹੋ ਜਾਣ ਤਾਂ ਮੋਦੀ ਸਾਹਿਬ ਦੀ ਸਰਕਾਰ ਗਿਰ ਸਕਦੀ ਹੈ। ਐਂਡ ਪੰਜਾਬ ਨੂੰ ਤਾਂ ਸਦੀਆਂ ਤੋਂ ਨਕਾਰਿਆ ਹੋਇਆ, ਸਦੀਆਂ ਤੋਂ ਨਕਾਰਿਆ ਹੋਇਆ, ਤੇ ਹੁਣ ਬੀਜੇਪੀ ਨੂੰ ਇਹ ਪਤਾ ਹੈ ਕਿ ਇੱਥੇ ਸਾਡੇ ਪੈਰ ਨਹੀਂ ਲੱਗਣੇ, ਜਿੰਨਾ ਇਹਨਾਂ ਨੂੰ ਤੋੜ ਸਕਦੇ ਓਨਾ ਇਹਨਾਂ ਨੂੰ ਤੋੜੋ। ਇਸੇ ਕਰਕੇ ਸਾਡਾ ਆਰਡੀਐਫ ਰੋਕ ਲੈਂਦੇ ਹੈ, ਇਸੇ ਕਰਕੇ ਸਾਡੀਆਂ ਹੈਲਥ ਸਕੀਮਸ ਰੋਕ ਲੈਂਦੇ, ਇਸੇ ਕਰਕੇ ਗਿਆਰਾਂ ਸਾਲਾਂ ਚ you tell me ਕਿਹੜਾ ਸਾਨੂੰ ਪ੍ਰੋਜੈਕਟ ਪੰਜਾਬ ਨੂੰ ਦਿੱਤਾ ਹੈ? ਮੀਡੀਆ ਤੁਸੀਂ ਗਿਣਾ ਦਿਓ ਕਿ ਆਹ ਪ੍ਰੋਜੈਕਟ ਜਿਹੜਾ ਵੱਡਾ ਤੁਹਾਨੂੰ ਸਰਕਾਰ ਨੂੰ ਕੇਂਦਰ ਸਰਕਾਰ ਨੇ ਦਿੱਤਾ ਹੈ। ਔਰ ਇਹ ਜਿਹੜੀਆਂ ਸੜਕਾਂ ਰੋਕਣ ਦਾ ਕੰਮ ਹੈ, ਹੰਡਰਡ ਪਰਸੈਂਟ ਜਦੋਂ ਇੱਥੇ ਇਨਫਰਾਸਟ੍ਰਕਚਰ ਕ੍ਰੀਏਟ ਹੋਏਗਾ ਤਾਂ ਡਿਵੈਲਪਮੈਂਟ ਹੋਏਗੀ, ਸੰਸਾਧਨ, ਰੋਜ਼ਗਾਰ ਵਧੇਗਾ।
ਜੇ ਉਹੀ ਨਹੀਂ ਹੋਏਗਾ, ਸਾਢੇ ਅੱਠ ਅੱਠ ਸੌ ਕਰੋੜ ਰੁਪਇਆ ਸਾਡੀ ਸੜਕ ਦਾ ਰੋਕ ਲਓਗੇ ਤੁਸੀਂ। ਮੈਂ ਇਹਦੀ ਨਿੰਦਾ ਕਰਦਾ ਔਰ ਇਹਨਾਂ ਬਾਰੇ, ਸੀਐਸਐਫ ਬਾਰੇ ਔਰ ਇਹ ਜਿਹੜੀ ਸਾਡਾ ਪ੍ਰੋਜੈਕਟ ਨੈਸ਼ਨਲ ਹਾਈਵੇ ਦਾ ਪ੍ਰਧਾਨ ਮੰਤਰੀ ਵਾਲਾ ਰੋਕਿਆ ਗਿਆ ਪੈਸਾ, ਇਹਦੇ ਤੇ ਵੀ ਅਸੀਂ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਮੁਜ਼ਾਹਰਾ ਵੀ ਕਰਾਂਗੇ ਔਰ ਇਹਦੇ ਤੇ ਗੱਲ ਵੀ ਕਰਾਂਗੇ। This is very bad, this is a totally discrimination.
ਚਾਹੁੰਦੇ ਹੋ ਕਿ
ਇਹ ਪੰਜਾਬ ਦੇ ਨਾਲ ਪੱਖਪਾਤ ਕਿਉਂ ਹੋ ਰਿਹਾ ਹੈ, ਇਹ ਭਾਜਪਾ ਦੇ ਲੋਕ ਦੱਸਣ, ਇਹ ਭਾਜਪਾ ਦੇ ਪ੍ਰਧਾਨ ਤੇ ਭਾਜਪਾ ਦੇ ਪ੍ਰਧਾਨ ਮੰਤਰੀ ਦੱਸਣ।
ਚਾਹੁੰਦੇ ਇਸ ਦੇ ਉੱਪਰ ਇੱਕ ਆਲ ਪਾਰਟੀ ਮੀਟਿੰਗ ਹੋਣੀ ਚਾਹੀਦੀ ਹੈ, ਕਿਉਂਕਿ ਕਾਫੀ ਗੰਭੀਰ ਮਸਲੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਸਾਹਮਣੇ ਆ ਰਹੇ ਨੇ ਔਰ ਲਗਾਤਾਰ ਕੇਂਦਰ ਦਾ ਵਿਤਕਰਾ ਪੰਜਾਬ ਨਾਲ ਜਾਰੀ।
ਕੀ ਨਹੀਂ, ਫॉर ਵਾਟ ਦਿਸ? ਇਹ ਤਾਂ ਆਲ ਪਾਰਟੀ ਮੀਟਿੰਗਸ ਦੇ ਵਿੱਚ ਬੀਜੇਪੀ ਕਹੇਗੀ ਆਓ ਸਾਡੇ ਨਾਲ ਚੱਲੋ। ਇੱਕ ਵਾਰੀ ਹੋਈ ਸੀ ਤੇ ਬੀਜੇਪੀ ਦੇ ਪ੍ਰਧਾਨ ਨੇ ਕਿਹਾ ਕਿ ਚਲੋ, I will let's go to Prime Minister of India, ਤੇ ਉਹ ਵਿੱਚ ਹੀ ਗੱਲ ਰਹਿ ਗਈ, let's go to Prime Minister of India. Prime Minister of India ਕੋਲੇ ਜਾ ਕੇ ਮਿੰਨਤ ਕਰਨ ਦੀ ਲੋੜ ਹੈ? You tell me. Punjab ਇੱਕ ਹਿੰਦੁਸਤਾਨ ਦਾ ਸੂਬਾ ਨਹੀਂ ਹੈ ਕਿ ਪੰਜਾਬ ਆਪਣਾ ਯੋਗਦਾਨ ਨਹੀਂ ਪਾਉਂਦਾ? ਪੰਜਾਬ ਨੇ ਤਾਂ ਛੋਟਾ ਸੂਬਾ ਹੁੰਦਿਆਂ ਵੱਡੇ ਯੋਗਦਾਨ ਪਾਏ। ਆਲ ਪਾਰਟੀ ਮੀਟਿੰਗ ਬੁਲਾਓ, ਫਿਰ ਉੱਥੇ ਪ੍ਰਧਾਨ ਮੰਤਰੀ ਜੀ ਕੋਲੇ ਹੱਥ ਜੋੜ ਕੇ ਭੀਖ ਮੰਗੋ। ਅਸੀਂ ਭਿਖਾਰੀ ਤਾਂ ਨਹੀਂ ਹਾਂ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਗਿਆਰਾਂ ਸਾਲ ਮਨਮੋਹਨ ਸਿੰਘ ਜੀ ਨੇ ਬੜਾ ਕੁਝ ਦਿੱਤਾ, ਇੰਦਰ ਕੁਮਾਰ ਗੁਜਰਾਲ ਸੀਗੇ ਉਸ ਵੇਲੇ ਪੰਜਾਬ ਨੂੰ ਬੜਾ ਕੁਝ ਮਿਲਿਆ, ਜਦੋਂ ਜਦੋਂ ਐਚ ਡੀ ਦੇਵਗੌੜਾ ਸੀਗੇ ਉਦੋਂ ਮਿਲਿਆ, ਲੇਕਿਨ ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਗਿਆਰਾਂ ਸਾਲ ਤੋਂ ਸਾਨੂੰ ਕੁਝ ਨਹੀਂ ਮਿਲਿਆ।
ਇੱਕ ਵੋਟ ਵਾਲੇ ਮਸਲੇ ਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਪਰਸੈਪਸ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਾਂਗਰਸ ਦੇਸ਼ ਦੇ ਵਿੱਚ ਅਰਾਜਕਤਾ ਦਾ ਮਾਹੌਲ ਕ੍ਰੀਏਟ ਕਰ ਰਹੀ ਹੈ। ਕਹਿੰਦੇ ਵੋਟਾਂ ਨਾਲ ਤੇ ਜਿੱਤ ਨਹੀਂ ਸਕਦੇ, ਬੰਗਲਾਦੇਸ਼ ਔਰ ਸ਼੍ਰੀਲੰਕਾ ਦੀ ਤਰ੍ਹਾਂ ਦੇਸ਼ ਦੇ ਵਿੱਚ ਅਰਾਜਕਤਾ ਲਿਆਉਣਾ ਚਾਹੁੰਦੇ ਆ।
That's true when we talk about the Operation Sindoor. ਅਸੀਂ ਜਦੋਂ ਇਹ ਕਹਾਂਗੇ ਕਿ ਆਪਰੇਸ਼ਨ ਸਿੰਦੂਰ ਦੇ ਵਿੱਚ ਅੱਜ ਸੌ ਦਿਨ ਹੋ ਗਿਆ, ਸਾਨੂੰ ਇਹ ਦੱਸੋ ਦੇਸ਼ ਦਾ ਨੁਕਸਾਨ ਕੀ ਹੋਇਆ। This is ਸਾਡਾ ਇੱਕ ਆਮ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ। ਮੈਨੂੰ ਮੇਰਾ ਬੇਟਾ ਪੁੱਛੇਗਾ, ਪਾਪਾ ਆਪਣਾ ਘਰ 'ਚ ਕਿੰਨਾ ਨੁਕਸਾਨ? ਮੈਂ ਉਹਨੂੰ ਦੱਸਾਂਗਾ, ਪੁੱਤ ਬਾਰਿਸ਼ ਦੇ ਨਾਲ ਆਪਣਾ ਆਪਣਾ ਨੁਕਸਾਨ ਹੋਇਆ।